ਇੱਥੇ ਅਗਲੇ ਪਲ ਦਾ ਕੋਈ ਭਰੋਸਾ ਨਹੀਂ, ਕੀ ਕਰਨਾ ਕਿਸੇ ਤੇ ਮਾਣ ਸਾਥੀਓ। ਬੜੀ ਵਾਰ ਸੁਣਦੇ ਆਏ ਆ ਕਿ ਤਾਰਾਂ ਟੁੱਟਣ ਨਾਲ ਕਿਸੇ ਦਾ ਨੁਕਸਾਨ ਹੋਇਆ, ਪਰ ਪਿੰਡ ਮੱਲੂ ਪੋਤੇ ਵਿਖੇ ਤਾਰਾਂ ਜੁੜਨ ਨਾਲ ਕਿਸੇ ਦਾ ਹੋ ਗਿਆ ਲੱਖਾਂ ਦਾ ਨੁਕਸਾਨ ਸਾਥੀਓ, ਲੱਖਾਂ ਦਾ ਨੁਕਸਾਨ ਸਾਥੀਓ। ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਨਜ਼ਰ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ ਹੈ। ਸਾਥੀਓ, ਇੱਕ ਬੜੀ ਹੀ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਜੋ ਸ਼ੁਰੂਆਤੀ ਜਾਣਕਾਰੀ ਸਾਡੇ ਤੱਕ ਪਹੁੰਚੀ, ਜਿਹਦੇ ਆਧਾਰ ਤੇ ਗੱਲ ਕਰੀਏ ਤਾਂ ਪਿੰਡ ਮੱਲੂ ਪੋਤੇ ਵਿਖੇ 40 ਖੇਤਾਂ ਦੀ ਪਰਾਲੀ ਨੂੰ ਅੱਗ ਲੱਗ ਗਈ ਹੈ ਔਰ ਇਹ 40 ਖੇਤਾਂ ਦੀ ਪਰਾਲੀ ਲਿਆਕਤ ਅਲੀ ਨਾਮੀ ਵਿਅਕਤੀ ਸੀ, ਜੋ ਕਿ ਗੁੱਜਰ ਭਾਈਚਾਰੇ ਤੋਂ, ਜੋ ਕਿ ਡੰਗਰਾਂ ਪਸ਼ੂਆਂ ਦਾ ਕੰਮ ਕਰਦਾ ਹੈ। ਉਸਦੇ ਕਹਿਣ ਦੇ ਮੁਤਾਬਕ ਕਿ ਉਸਦੀ ਪਰਾਲੀ ਜਿਹੜੀ ਹੈ ਇੱਕ ਜਗ੍ਹਾ ਤੇ ਜਮ੍ਹਾਂ ਕਰਕੇ ਰੱਖੀ ਹੋਈ ਸੀ, ਪਰ ਤਾਰਾਂ ਜੁੜਨ ਕਰਕੇ ਉੱਥੋਂ ਚੰਗਿਆੜਾ ਨਿਕਲਦਾ ਹੈ, ਜਿਸ ਨੇ ਸਾਰੀ ਪਰਾਲੀ ਸਾੜ ਕੇ ਰੱਖ ਦਿੱਤੀ ਹੈ। ਔਰ ਬੜੀ ਹੀ ਮੰਦਭਾਗੀ ਗੱਲ ਹੈ ਕਿ ਜਦੋਂ ਹੀ ਚੰਗਿਆੜਾ ਨਿਕਲਦਾ, ਜਦੋਂ ਹੀ ਪਰਾਲੀ ਨੂੰ ਅੱਗ ਪੈਂਦੀ, ਉਸ ਤੋਂ ਬਾਅਦ ਹਵਾ ਦਾ ਰੁੱਖ ਤੇਜ਼ ਹੋ ਜਾਂਦਾ ਹੈ। ਲਿਆਕਤ ਅਲੀ ਦੇ ਕਹਿਣ ਦੇ ਮੁਤਾਬਕ ਉਸਨੇ ਬਹੁਤ ਕੋਸ਼ਿਸ਼ਾਂ ਕੀਤੀਆਂ, ਉਸਦੇ ਪਰਿਵਾਰ ਨੇ ਬਹੁਤ ਕੋਸ਼ਿਸ਼ਾਂ ਕੀਤੀਆਂ, ਪਰ ਹਵਾ ਦਾ ਬਹਾਅ ਬਹੁਤ ਤੇਜ਼ ਸੀ, ਜਿਹਦੇ ਕਰਕੇ ਅੱਗ ਫੈਲ ਗਈ ਔਰ ਉਸਦੀ ਤਕਰੀਬਨ 40 ਖੇਤਾਂ ਦੀ ਜਿਹੜੀ ਪਰਾਲੀ ਜਮ੍ਹਾਂ ਕੀਤੀ ਹੋਈ ਸੀ ਉਸਨੇ ਆਪਣੇ ਪਸ਼ੂਆਂ ਵਾਸਤੇ, ਉਹ ਸੜ ਕੇ ਸਵਾਹ ਹੋ ਗਈ। ਤਸਵੀਰਾਂ ਵਿੱਚ ਤੁਸੀਂ ਦੇਖੋਗੇ ਕਿ ਲਿਆਕਤ ਅਲੀ ਦਾ ਚਿਹਰਾ ਜਿਹੜਾ ਆ ਉਹ ਮਾਯੂਸ ਨਜ਼ਰ ਆ ਰਿਹਾ ਹੈ। ਲਿਆਕਤ ਅਲੀ ਆਪਣੀ ਪਰਾਲੀ ਦੇਖ ਕੇ, ਗੰਢ ਸੜਦੀ ਹੋਈ ਦੇਖ ਕੇ ਬੇਬਸ ਉੱਥੇ ਮੌਜੂਦ ਖੜਾ ਹੈ, ਉੱਥੇ ਪਰਾਲੀ ਦੇ ਨੇੜੇ ਮੌਜੂਦ ਖੜਾ ਹੈ। ਪਰ ਇੰਨਾ ਹੀ ਨਹੀਂ ਕਿ ਇਕੱਲਾ ਲਿਆਕਤ ਅਲੀ ਦਾ ਨੁਕਸਾਨ ਹੋਇਆ, ਜੋ ਦੱਸਿਆ ਜਾ ਰਿਹਾ ਕਿ ਇੱਕ ਟਰੈਕਟਰ ਵੀ ਜਿਹੜਾ ਇਸ ਅੱਗ ਦੀ ਚਪੇਟ ਵਿੱਚ ਆ ਗਿਆ। ਸੁਖਵਿੰਦਰ ਸਿੰਘ ਨਾਮੀ ਪਿੰਡ ਦਾ ਕਿਸਾਨ ਹੈ, ਮੱਲੂਪੋਤੇ ਪਿੰਡ ਦਾ ਕਿਸਾਨ, ਜਿਸ ਦਾ ਟਰੈਕਟਰ ਵੀ ਇਸ ਅੱਗ ਦੀ ਚਪੇਟ ਵਿੱਚ ਆ ਗਿਆ, ਉਸ ਦਾ ਵੀ ਕਾਫੀ ਭਾਰੀ ਨੁਕਸਾਨ ਹੋਇਆ। ਪਰ ਇੱਥੇ ਇਹ ਵੀ ਦੱਸ ਦਈਏ ਕਿ ਪਿੰਡ ਵਾਲਿਆਂ ਨੇ ਵੀ ਪਹੁੰਚ ਕੇ, ਮੌਕੇ ਤੇ ਪਹੁੰਚ ਕੇ ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਸੀ, ਪਰ ਜਦ ਤੱਕ ਉਹ ਪਹੁੰਚੇ ਤਾਂ ਅੱਗ ਚਾਰੇ ਪਾਸੇ ਫੈਲ ਚੁੱਕੀ ਸੀ ਔਰ ਅੱਗ ਨੂੰ ਕਾਬੂ ਪਾਉਣਾ ਇੰਨਾ ਸੁਖਾਲਾ ਨਹੀਂ ਸੀਗਾ। ਤਸਵੀਰਾਂ ਨਾਲ ਤੁਸੀਂ ਦੇਖੋਗੇ ਕਿ ਲਿਆਕਤ ਅਲੀ ਦੀ ਜਿਹੜੀ ਪਰਾਲੀ ਹੈ ਉਹ ਸੜ ਰਹੀ ਹੈ ਤੇ ਉਹ ਬੇਬਸ ਉੱਥੇ ਖੜਾ ਹੈ। ਪਰ ਇੱਥੇ ਅਸੀਂ ਤੁਹਾਨੂੰ ਸਾਰਿਆਂ ਨੂੰ ਅਪੀਲ ਕਰਨਾ ਚਾਹੁੰਦੇ ਹਾਂ ਕਿ ਬੜੀ ਵਾਰ ਇਹ ਗੱਲ ਪ੍ਰਚਾਰੀ ਵੀ ਗਈ ਹੈ ਔਰ ਬੜੀ ਵਾਰ ਇਹ ਗਾਈਡਲਾਈਨਸ ਵੀ ਸਾਹਮਣੇ ਆਈਆਂ ਹਨ ਕਿ ਜਿੱਥੇ ਕਿਤੇ ਤੁਸੀਂ ਪਰਾਲੀ ਜਮ੍ਹਾਂ ਕਰਦੇ ਹੋ, ਜ਼ਰੂਰ ਸੁਨਿਸ਼ਚਿਤ ਕਰਿਆ ਕਰੋ ਕਿ ਉੱਪਰੋਂ ਤਾਰਾਂ ਤਾਂ ਨਹੀਂ ਕੋਈ ਲੰਘਦੀਆਂ, ਕਿਉਂਕਿ ਜਦ ਐਦਾਂ ਤਾਰਾਂ ਕਿਤੇ ਕਈ ਵੇਲੇ ਟੁੱਟ ਜਾਂਦੀ ਹੈ ਜਾਂ ਜੁੜ ਜਾਂਦੀ ਹੈ, ਕਨੈਕਸ਼ਨ ਗਲਤ ਜੁੜ ਜਾਂਦੇ ਆ ਜਾਂ ਕਈ ਵੇਲੇ ਹਨੇਰੀ ਕਰਕੇ ਤਾਰਾਂ ਟੁੱਟ ਜਾਂਦੀਆਂ ਹਨ, ਚੰਗਿਆੜਾ ਨਿਕਲਦਾ ਤੇ ਲੱਖਾਂ ਦਾ ਫਿਰ ਨੁਕਸਾਨ ਹੋ ਜਾਂਦਾ। ਦਿਖਾਣੀ ਤੁਹਾਨੂੰ ਮੌਕੇ ਦੀ ਇੱਕ ਵਾਰੀ ਪੂਰੀ ਰਿਪੋਰਟ।
ਤਾਰਾਂ ਜੁੜ ਗਈਆਂ ਤਾਰ।
ਇਹ ਕਿੰਨੇ ਖੇਤਾਂ ਦੀ ਸੀਗੀ ਪਰਾਲੀ?
40 ਖੇਤਾਂ ਦੀ ਸੀ।
ਮਤਲਬ 40 ਖੇਤਾਂ ਦੀ ਸੀ। ਇਹ ਅੱਗ ਲੱਗਣ ਦਾ ਕਾਰਨ ਮਤਲਬ ਤਾਰਾਂ ਜੁੜਨ ਨਾਲ ਹੋਇਆ?
ਹਾਂਜੀ।
ਤੇ ਬੁਝਾਉਣ ਦੀ ਕੋਸ਼ਿਸ਼ ਕੀਤੀ ਕਿਸੇ ਨੇ?
ਬੁਝਾਉਣ ਜਦੋਂ ਲੋਕੀ ਆਏ ਉਦੋਂ ਤਾਂ ਅੱਗ ਸਾਰੇ ਖਿੜ ਗਏ ਸੀ।
ਤੇ ਹਵਾ ਕਰਕੇ ਵਧੀ ਆ?
ਹਵਾ ਕਰਕੇ ਵੱਧ ਗਈ ਅੱਗ।
ਕਿੰਨਾ ਨੁਕਸਾਨ ਹੋਇਆ ਤੁਹਾਡਾ?
ਨੁਕਸਾਨ ਤਾਂ ਹੋ ਗਿਆ ਸਾਡਾ 70 ਕੁ ਹਜ਼ਾਰ ਦਾ।
ਅੱਛਾ।
ਹਾਂ, ਤੇ ਉਹਨਾਂ ਦਾ ਸੀਗਾ ਨੂੰ ਕੁਛ।
ਹੋਰ ਕੀ ਸੜਿਆ ਵਿੱਚ?
ਟਰਾਲੀ ਸੀਗੀ ਇੱਕ।
ਕਾਹਦੀ, ਤੂੜੀ ਦੀ?
ਟਰਾਲੀ ਉੱਦਾਂ ਖੜੀ ਸੀਗੀ ਖਾਲੀ।
ਅੱਛਾ।
ਟਾਇਰ ਸੀਗੇ।
ਉਹ ਕਿਹਦੀ ਸੀ?
ਉਹ ਵੀ ਇੱਥੇ ਹੀ ਪਿੰਡ ਦੀ ਸੀਗੀ ਸਾਡੇ ਬੰਦੇ।
ਕੀ ਨਾਂ ਉਹਦਾ?
ਸ਼ੌਂਕੀ ਆ ਉਹਦਾ ਨਾਂ।
ਅੱਛਾ।
ਹਾਂਜੀ।
ਕਿੰਨੀ ਪਰਾਲੀ ਸੀਗੀ ਇਹ?
ਇਹ ਸੀਗੀ ਕੋ 25-30 ਕਿੱਲਿਆਂ ਦੀ।
ਅੱਛਾ।
ਹਾਂਜੀ।
ਇਹ ਕਦੋਂ ਅੱਗ ਲੱਗੀ, ਕਾਹਦੇ ਨਾਲ ਆ?
ਇਹ ਤਾਰ ਨਾਲ, ਤਾਰ ਬਿਜਲੀ ਵਾਲੀ ਟੁੱਟ ਕੇ ਪੈ ਗਈ ਜੀ।
ਅੱਛਾ।
ਹਾਂਜੀ।
ਹੋਰ ਕੀ ਕੀ ਨੁਕਸਾਨ ਹੋਇਆ ਇੱਥੇ?
ਹੋਰ ਨੁਕਸਾਨ ਆ ਟਰਾਲੀ ਦਾ ਹੋਇਆ ਜੀ।
ਅੱਛਾ।
ਤੇ ਆਹ ਦੂਜੇ ਪੀਸ ਰੱਖੇ ਸੀ ਇਹਨਾਂ ਦੇ।
ਅੱਛਾ।
ਇਹਨਾਂ ਦੇ, ਹਾਂਜੀ। ਤਾਰ ਆ ਥੱਲੇ ਤਾਰਾਂ। ਪਸ਼ੂਆਂ ਨੂੰ ਪੱਠੇ ਪਾਉਣ ਜੋਗੇ ਵੀ ਹੈ ਨਹੀਂ, ਗਰੀਬ ਬੰਦੇ, ਅਸੀਂ ਕੀ ਕਰਾਂਗੇ?
ਔਖਾ ਹੈ ਇਹਦਾ।
ਹਾਂਜੀ।
ਆਹੋ, ਇੰਨੀ ਪਰਾਲੀ ਜਾਂ ਹੁਣ ਇਹ ਬੁਝਾਉਣ ਦੀ ਕੋਸ਼ਿਸ਼ ਕੀਤੀ ਨਹੀਂ ਪਿੰਡ ਦਿਆਂ ਨੇ?
ਕੀਤੀ ਸੀ, ਬੁਝੀ ਨਹੀਂ ਹੋਇਆ, ਅੱਗ ਘੇਰਾ ਪਾ ਲਿਆ ਅੱਗ ਨੇ ਨਾਲ।
ਹਾਂ। ਹਾਂ।